ਸਿਵਲ ਹਸਪਤਾਲ ਫਰੀਦਕੋਟ ਦੇ ਵਿੱਚ ਆਸ਼ਾ ਵਰਕਰਾਂ ਨੇ ਲਾਇਆ ਧਰਨਾ। ਉਹਨਾਂ ਦਾ ਕਹਿਣਾ ਹੈ ਕਿ ਜੋ ਪਰਾਲੀ ਪ੍ਰਬੰਧ ਦੀਆਂ ਸਾਡੀਆਂ ਡਿਊਟੀਆਂ ਲਾਈਆਂ ਗਈਆਂ ਨੇ, ਜੋ ਵਾਧੂ ਕੰਮ ਦਿੱਤਾ ਗਿਆ ਹੈ, ਉਹਨਾਂ ਨੇ ਅਜਿਹਾ ਕੰਮ ਕਰਨ ਤੋਂ ਇਨਕਾਰ ਕਰ ਦਿੱਤਾ। ਹੋਰ ਕੀ ਕਿਹਾ, ਔਰ ਉਹਨਾਂ ਤੋਂ ਸੁਣਦੇ ਹਾਂ।
ਮੇਰਾ ਨਾਮ ਸਰਬਜੀਤ ਕੌਰ ਮਚਾਕੀ, ਡੈਮੋਕ੍ਰੈਟਿਕ ਆਸ਼ਾ ਵਰਕਰ ਫੈਸਿਲਿਟੇਟਰ ਯੂਨੀਅਨ ਦੀ ਸੂਬਾ ਸੀਨੀਅਰ ਮੀਤ ਪ੍ਰਧਾਨ। ਸਰ, ਅੱਜ ਦਾ ਸਾਡਾ ਇਹ ਪ੍ਰੋਗਰਾਮ ਇਹ ਸੀਗਾ ਕਿ ਸਾਨੂੰ ਐਸਡੀਐਮ ਵੱਲੋਂ ਇੱਕ ਕਿ ਤਾਨਾਸ਼ਾਹੀ ਫਰਮਾਨ ਦੇ ਤਹਿਤ ਫਰਮਾਨ ਦੇ ਤਹਿਤ ਜਿਹੜਾ ਕਿ ਲੈਟਰ ਕੱਢੀ ਗਈ ਹੈ ਤਿੰਨ ਵਰਕਰਾਂ ਨੂੰ, ਉਹਦੇ ਵਿੱਚ ਲਿਖਿਆ ਗਿਆ ਕਿ ਤੁਸੀਂ ਜਿਹੜਾ ਪਰਾਲੀ ਸਾੜਨ ਦੇ ਸੰਬੰਧ ਦੇ ਵਿੱਚ ਤੁਸੀਂ ਘਰ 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 ਜਾ ਕੇ ਸਰਵੇ ਕਰਨਾ ਤੇ ਪਰਾਲੀ ਜਿਹੜੀ ਹੈਗੀ ਆ ਸਾੜਨ ਦਾ ਜੋ ਵੀ ਕੰਮ ਹੈਗਾ ਉਹ ਆਸ਼ਾ ਵਰਕਰ ਕਰੂਗੀ। ਤੇ ਸਾਡੀ ਜਥੇਬੰਦੀ ਵੱਲੋਂ ਪਹਿਲਾਂ ਹੀ ਲਿਖ ਕੇ ਦਿੱਤਾ ਜਾ ਚੁੱਕਿਆ ਕਿ ਅਸੀਂ ਬਗੈਰ ਇਨਸੈਂਟਿਵ ਤੋਂ ਕੋਈ ਕੰਮ ਨਹੀਂ ਕਰਾਂਗੇ। ਤੇ ਉਹਨਾਂ ਨੇ ਫਿਰ ਸਾਨੂੰ ਜਿਹੜੀ ਕਿ ਇੱਕ ਲੈਟਰ ਕੱਢਤੀ, ਜਿਹਦੇ ਵਿਰੋਧ ਦੇ ਵਿੱਚ ਅਸੀਂ ਅੱਜ ਇਕੱਠੇ ਹੋਏ ਆ। ਇਹ ਅਸੀਂ ਉਹਨਾਂ ਨੂੰ ਦੱਸਣਾ, ਐਸਡੀਐਮ ਸਾਹਿਬ ਨੂੰ ਅਸੀਂ ਦੱਸਣਾ ਚਾਹੁੰਦੇ ਆ ਇੱਥੋਂ ਤੁਹਾਡੇ ਚੈਨਲ ਦੇ ਰਾਹੀਂ ਕਿ ਜਿਹੜਾ ਅ, ਸਾਨੂੰ ਭਰਤੀ ਕੀਤਾ ਗਿਆ ਉਹ ਇੱਕ ਅਸੀਂ ਸਰਕਾਰ ਕੇਂਦਰ ਸਰਕਾਰ ਦੇ ਮੁਲਾਜ਼ਮ ਆ, ਐਨਐਚਐਮ ਦੇ ਵਿੱਚ ਸਾਨੂੰ ਭਰਤੀ ਕੀਤਾ ਗਿਆ ਤੇ ਸਿਰਫ ਅਸੀਂ ਇਨਸੈਂਟਿਵ ਬੇਸ ਤੇ ਕੰਮ ਕਰਦੇ ਆ, ਅਸੀਂ ਕੋਈ ਪੱਕੇ ਮੁਲਾਜ਼ਮ ਨਹੀਂ। ਜੇਕਰ ਸਰਕਾਰ ਨੇ ਸਾਡੇ ਤੋਂ ਇਸ ਤਰ੍ਹਾਂ ਅਫਸਰਾਂ ਨੇ ਕੰਮ ਲੈਣਾ ਤਾਂ ਅਸੀਂ ਉਹਨਾਂ ਨੂੰ ਰਿਕੁਐਸਟ ਕਰਾਂਗੇ ਕਿ ਸਾਨੂੰ ਪੱਕੇ ਕੀਤਾ ਜਾਵੇ ਬਿਨਾਂ ਸ਼ਰਤ, ਤਾਂ ਅਸੀਂ ਹਰੇਕ ਕੰਮ ਕਰਨ ਨੂੰ ਤਿਆਰ ਆ। ਅਸੀਂ ਜਿਹੜਾ ਖੇਤੀਬਾੜੀ ਵਿਭਾਗ ਦਾ ਅਸੀਂ ਹਿੱਸਾ ਨਹੀਂ, ਅਸੀਂ ਸਿਹਤ ਮਹਿਕਮੇ ਦਾ ਹਿੱਸਾ, ਅਸੀਂ ਬਾਖੂਬੀ ਜਿਹੜਾ ਆਪਣਾ ਕੰਮ ਉਹ ਅਸੀਂ ਕਰ ਰਹੇ ਹਾਂ, ਪਰ ਜਿਹੜੀ ਇਹ ਚਿੱਠੀ ਕੱਢੀ ਇਹਦੀ ਅਸੀਂ ਨਿੰਦਾ ਕਰਦੇ ਹਾਂ। ਬਾਕੀ ਅਸੀਂ ਸਰਕਾਰ ਨੂੰ ਤੇ ਐਸਡੀਐਮ ਸਾਹਿਬ ਨੂੰ ਦੱਸਣਾ ਚਾਹੁੰਦੇ ਹਾਂ ਕਿ ਕਿਸਾਨਾਂ ਦੇ ਨਾਲ ਬੈਠ ਕੇ ਗੱਲਬਾਤ ਕੀਤੀ ਜਾਵੇ, ਕਿਉਂਕਿ ਕਿਸਾਨਾਂ ਦੀ ਪਰਾਲੀ ਚੱਕਣ ਦਾ ਪ੍ਰਬੰਧ ਕਰੇ ਸਰਕਾਰ, ਨਾ ਕਿ ਸਾਨੂੰ ਵਰਕਰਾਂ ਨੂੰ ਤੰਗ ਪਰੇਸ਼ਾਨ ਕਰੇ। ਸਰਕਾਰ ਕਿਸਾਨਾਂ ਦੀਆਂ ਮੰਗਾਂ ਦੇ ਵੱਲ ਧਿਆਨ ਦੇਵੇ, ਕਿਉਂਕਿ ਜੇਕਰ ਸਰਕਾਰ ਐਮਐਸਪੀ ਲਾਗੂ ਕਰਦੀ ਆ ਤਾਂ ਜਿਹੜਾ ਇਹ ਪਰਾਲੀ ਦਾ ਪ੍ਰਬੰਧ ਆਪੇ ਹੋ ਜਾਣਾ, ਤੇ ਜਿੰਨਾ ਚਿਰ ਅ, ਸਰਕਾਰ ਇਹਦੇ ਵੱਲ ਧਿਆਨ ਨਹੀਂ ਦਿੰਦੀ, ਕਿਉਂਕਿ ਜੇਕਰ ਸਰਕਾਰ ਐਮਐਸਪੀ ਕਰ ਅ, ਲਾਗੂ ਕਰਦੀ ਆ ਤਾਂ ਜਿਹੜਾ ਅ, ਕਿਸਾਨ ਆ ਉਹ ਆਪਦੀਆਂ ਵੱਖਰੀ ਕਿਸਮ ਦੀਆਂ ਫਸਲਾਂ ਬੀਜੂਗਾ, ਉਹ ਝੋਨਾ ਕਿਉਂ ਬੀਜੂਗਾ? ਇਸ ਕਰਕੇ ਅਸੀਂ ਅੱਜ ਇੱਥੇ ਇਕੱਠੇ ਹੋਏ ਸੀ। ਜੇਕਰ ਐਸਡੀਐਮ ਮੈਡਮ ਨੇ ਸਾਨੂੰ ਚਿੱਠੀਆਂ ਕੱਢਣੀਆਂ ਬੰਦ ਨਾ ਕੀਤੀਆਂ ਤੇ ਸਾਡੇ ਨਾਲ ਕਿਸਾਨ ਜਥੇਬੰਦੀਆਂ ਵੀ ਇਸ ਧਰਨੇ ਦੇ ਵਿੱਚ ਜਲਦ ਸ਼ਾਮਲ ਹੋਣਗੀਆਂ, ਕਿਉਂਕਿ ਅਸੀਂ ਵੀ ਇੱਕ ਕਿਸਾਨਾਂ ਦਾ ਹਿੱਸਾ, ਮਜ਼ਦੂਰਾਂ ਦਾ ਹਿੱਸਾ, ਤੇ ਅਸੀਂ ਸਾਨੂੰ ਬਗੈਰ ਮਹਿਕਮੇ ਵੱਲੋਂ ਕਦੀ ਕੋਈ ਚਿੱਠੀ ਨਹੀਂ ਆਈ ਸੀ ਕਿ ਇਹ ਪਰਾਲੀ ਦੇ ਸੰਬੰਧ ਦੇ ਵਿੱਚ ਕੰਮ ਕਰਨਾ, ਤੇ ਡੀਸੀਐਮ ਐਸਡੀਐਮ ਵੱਲੋਂ ਮੈਡਮ ਵੱਲੋਂ ਇਹ ਚਿੱਠੀ ਜਿਹੜੀ ਕੱਢੀ ਗਈ ਆ। ਅੱਜ ਅਸੀਂ ਉਹਦੇ ਸੰਬੰਧ ਦੇ ਵਿੱਚ ਅਸੀਂ ਇਕੱਠੇ ਹੋਏ ਹਾਂ ਤੇ ਅਸੀਂ ਐਸਡੀਐਮ ਮੈਡਮ ਨੂੰ ਦੱਸਣਾ ਚਾਹੁੰਦੇ ਹਾਂ ਕਿ ਅਸੀਂ ਸਾਡੀ ਜਥੇਬੰਦੀ ਵੱਲੋਂ ਸਾਡੇ ਵਰਕਰ ਕੋਈ ਵੀ ਇਹ ਕੰਮ ਨਹੀਂ ਕਰਨਗੇ।